ਤੇ ਕੁਲਦੀਪ ਸਿੰਘ, ਥਾਣਾ ਸਦਰ ਅਬੋਹਰ ਤੋਂ ਸਾਨੂੰ ਇਤਲਾਹ ਮਿਲੀ ਸੀ, ਇੱਕ ਗੰਗ ਕਨਾਲ ਨਹਿਰ ਤੇ ਰੂਪਨਗਰ ਦੇ ਨਜ਼ਦੀਕ ਡੈੱਡ ਬੋਡੀ ਆਈ। ਉਹ ਪਰਿਵਾਰ ਨੇ ਆ ਕੇ ਇੱਥੇ ਕੱਢ ਲਈ ਸੀ। ਇੱਥੇ ਪਹੁੰਚ ਕੇ ਮੌਕੇ ਤੇ ਨਾਲ ਸੰਸਥਾ ਸਹਿਯੋਗ ਨਾਲ ਇਹਨਾਂ ਨੂੰ ਸਿਵਲ ਹਸਪਤਾਲ ਅਬੋਹਰ ਲੈ ਕੇ ਜਾ ਰਹੇ ਹਾਂ, ਜੋ ਪਰਿਵਾਰ ਅੱਗੇ ਆਖੇ ਉਸ ਮੁਤਾਬਕ ਕਾਰਵਾਈ ਕੀਤੀ ਜਾਏ।
ਅੱਜ ਲਗਭਗ 1 ਘੰਟਾ ਪਹਿਲਾਂ ਨਰ ਸੇਵਾ ਨਾਰਾਇਣ ਸੇਵਾ ਦੇ ਪ੍ਰਧਾਨ ਰਾਜੂ ਚਰਾਈ ਦਾ ਫੋਨ ਆਇਆ ਸੀ ਕਿ ਇੱਕ ਡੈੱਡ ਬੋਡੀ ਜੋ ਗੰਗ ਕਨਾਲ ਰੂਪਨਗਰ ਦੇ ਕੋਲੇ ਪਈ ਏ। ਉੱਥੇ ਨਰ ਸੇਵਾ ਨਾਰਾਇਣ ਸੇਵਾ ਟੀਮ ਤੇ ਪੁਲਿਸ ਪ੍ਰਸ਼ਾਸਨ ਤੇ ਉਹਨਾਂ ਦਾ ਪਰਿਵਾਰ ਵੀ ਮੌਕੇ ਤੇ ਪਹੁੰਚ ਗਿਆ ਸੀ। ਡੈੱਡ ਬੋਡੀ ਦੀ ਪਛਾਣ ਕਰਕੇ ਉਹਨੂੰ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ। ਲੜਕੇ ਦੀ ਉਮਰ ਲਗਭਗ 23-24 ਸਾਲ ਦੀ, ਜੇ ਤਿੰਨ ਬੱਚਿਆਂ ਦਾ ਪਿਤਾ ਹੈ। ਇੱਕ ਬੱਚਾ ਉਹਦਾ ਹੈਂਡੀਕੈਪ ਹੈ ਤੇ ਕੁਝ ਘਰੇਲੂ ਮੈਟਰ ਜਾਂ ਕਿਸੇ ਨਾਲ ਗੱਲ ਹੋਈ ਹੈ, ਇਸ ਕਰਕੇ ਉਹਨੇ ਖੁਦਕੁਸ਼ੀ ਕੀਤੀ ਹੈ। ਬਾਕੀ ਪੁਲਿਸ ਵਾਲੀ ਕਾਰਵਾਈ ਕਰੇਗੀ।
ਰਾਮ ਪੰਚਾਇਤ ਮੈਂਬਰ ਮੌਕੇ ਦਾ।
ਇਹ ਤੁਹਾਡੇ ਤੇ ਤੁਹਾਡਾ ਮੁੰਡਾ ਕੀ ਲੱਗਦਾ ਹੈ?
ਇਹ ਭਤੀਜਾ ਲੱਗਦਾ ਜੀ।
ਕੀ ਗੱਲ ਕੀ ਹੋਈ?
ਇਹਦੇ ਘਰੇ ਕੋਈ ਜਿਵੇਂ 11 ਤਰੀਕ ਨੂੰ 10-11 ਵਜੇ ਦੇ ਘਰੇ ਕੋਈ ਆਏ ਹੈ ਅਬੋਹਰ ਤੋਂ, ਉਹਨਾਂ ਨੂੰ ਆ ਕੇ ਧਮਕੀ ਧਮਕੀ ਦਿੱਤੀ ਹੈ ਤੇ ਇਹਨਾਂ ਨੂੰ ਦਬਾਅ ਵੀ ਬਣਾਇਆ ਹੈ, ਮਾਰਨ ਨੂੰ ਵੀ ਪਏ ਹੈ ਤੇ ਉਸ ਤੋਂ ਬਾਅਦ ਇਹਨੇ ਕੋਈ ਕੁਛ ਨਹੀਂ ਦੱਸਿਆ ਤੇ ਘਰੇ ਜਿਵੇਂ ਆਪਦੇ ਘਰੇ ਕਹਿ ਕੇ ਗਿਆ ਵੀ ਮੈਂ ਅਬੋਹਰ ਜਾਣਾ, ਅਬੋਹਰ ਜਾ ਕੇ ਆ ਕੇ ਫਿਰ ਉਸ ਤੋਂ ਬਾਅਦ ਘਰੇ ਮੋਟਰਸਾਈਕਲ ਲੈ ਕੇ ਗਿਆ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ।
ਹੁਣ ਤੁਹਾਨੂੰ ਡੈੱਡ ਬੋਡੀ ਕਿੱਥੇ ਮਿਲੀ ਹੈ?
ਇਹ ਰੁਪਾਣੇ ਦੇ ਨੇੜੇ ਹੀ ਹੈ ਲਗਭਗ ਜੀ।
ਕਿੰਨੀ ਕੁ ਉਮਰ, ਕਿੰਨੇ ਬੱਚੇ ਦਾ?
ਤਿੰਨ ਬੱਚੇ ਹੈ ਜੀ।
ਅੱਛਾ ਜੀ।
ਲਗਭਗ 23-24 ਸਾਲ ਉਮਰ ਹੈ ਇਹਦੀ।
ਠੀਕ ਹੈ।
ਇੱਕ ਬੱਚਾ ਇਹਦਾ ਅਪਾਹਿਜ ਹੈਗਾ, ਵੱਡਾ ਜਿਹੜਾ ਹੈਗਾ ਮੁੰਡਾ, ਤੇ ਇੱਕ ਛੋਟਾ ਮੁੰਡਾ ਹੈ, ਉਹ 6-7 ਮਹੀਨਿਆਂ ਦਾ ਹੀ ਹੈ ਤੇ ਇੱਕ ਕੁੜੀ ਹੈ।
ਠੀਕ। ਠੀਕ।
ਮੇਰਾ ਪਿੰਡ ਧਰਾਂਗਲਾ, ਧਰਾਂਗਲੇ ਤੋਂ ਸਰਪੰਚ ਬਿਮਲਾ ਦੇਵੀ ਮੇਰੇ ਘਰੋਂ। ਮੇਰਾ ਨਾਮ ਰਾਮ ਸਰੂਪ। ਸਾਡੇ ਪਿੰਡ ਤੋਂ ਰਾਏ ਸਾਹਿਬ ਮੁੰਡਾ ਪਰਸੋਂ ਤਕਰੀਬਨ ਸ਼ਾਮ ਨੂੰ 8 ਵਜੇ ਘਰੋਂ ਨਿਕਲ ਗਿਆ ਸੀ ਤੇ ਸਾਨੂੰ ਫੋਨ ਦੇ ਰਾਹੀਂ ਇਹ ਸੂਚਨਾ ਮਿਲੀ ਵੀ ਉਹ ਸ਼ਾਇਦ ਨਹਿਰ ਦੇ ਵਿੱਚ ਡਿੱਗ ਪਿਆ ਤੇ ਉਸੇ ਦਿਨ ਤੋਂ ਹੀ ਅਸੀਂ ਇਸ ਦੀ ਭਾਲ ਕਰ ਰਹੇ ਸੀ। ਅੱਜ ਸਵੇਰੇ ਕੋਈ 7 ਕੁ ਵਜੇ ਸਾਨੂੰ ਪਤਾ ਲੱਗਿਆ ਵੀ ਰੂਪਨਗਰ ਪਾਰਕਾਂ ਦਾ ਜਿਹੜਾ ਪੁਲ ਹੈ ਨਹਿਰ ਦੇ ਉੱਤੇ, ਉੱਥੇ ਇਹਦੀ ਬੋਡੀ ਨਹਿਰ ਦੇ ਵਿੱਚ ਝਾਪਿਆਂ ਦੇ ਵਿੱਚ ਫਸੀ ਹੋਈ ਸੀ। ਤੇ ਮੇਰੇ ਪਿੰਡ ਦੇ ਜਿਹੜੇ ਮੁੰਡੇ ਆ ਉਹ ਉਸੇ ਦਿਨ ਤੋਂ ਹੀ ਲਗਾਤਾਰ ਮਤਲਬ 10-15 ਮੁੰਡੇ ਨਹਿਰ ਦੇ ਪੁਲਾਂ ਤੇ ਬੈਠੇ ਸੀ ਉਹ ਉਸ ਦੀ ਭਾਲ ਵਾਸਤੇ। ਉਹਨਾਂ ਨੂੰ ਪਤਾ ਲੱਗਿਆ ਤੇ ਉੱਥੇ ਪਹੁੰਚ ਕੇ ਫਿਰ ਬਾਅਦ ਅਸੀਂ ਸਿਵਲ ਹਸਪੀਟਲ ਅਬੋਹਰ ਲੈ ਕੇ ਜਾਵਾਂਗੇ। ਤੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਨਾ ਸਵੇਰੇ ਹੀ ਕਰਤੀ ਸੀ ਤੇ ਉਹ ਵੀ ਇੱਥੇ ਮੌਕੇ ਤੇ ਪਹੁੰਚ ਗਏ।
ਤੇ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਉਮਰ ਹੈ ਮੁੰਡੇ ਦੀ?
ਮੁੰਡੇ ਦੀ ਉਮਰ 23-24 ਸਾਲ ਹੋਵੇਗੀ ਲਗਭਗ।
ਕਿੰਨੇ ਬੱਚੇ ਦੇ?
ਤਿੰਨ ਬੱਚੇ ਜੀ।
ਬੇਟਾ ਬੇਟੀ ਕਿੰਨੇ?
ਇੱਕ ਬੇਟਾ, ਇੱਕ ਡਿਸੇਬਲ ਹੈ, ਦੋ ਬੇਟੇ ਹੈ, ਇੱਕ ਥੋੜਾ ਡਿਸੇਬਲ ਹੈ, ਦੋ ਛੋਟੇ ਛੋਟੇ, ਇੱਕ ਬੇਟੀ ਹੈ।
ਕੀ ਕਾਰਨ ਕੀ ਹੈ?
ਕਾਰਨ ਤਾਂ ਹੁਣ ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗੇਗਾ ਵੈਸੇ ਤੇ। ਸੁਣਿਆ ਹੈ ਵੀ ਕੋਈ ਘਰੇ ਆਏ ਸੀ ਕੋਈ ਅਬੋਹਰ ਤੋਂ, ਜ਼ਿਆਦਾ ਉਸ ਬਾਰੇ ਮੈਨੂੰ ਹਜੇ ਨਹੀਂ ਜਾਣਕਾਰੀ। ਕੋਈ ਪੈਸਿਆਂ ਪੂਸਿਆਂ ਦਾ ਕੋਈ ਲੈ ਕੇ ਚੀਜ਼ ਸੀਗਾ ਚੱਕਰ।